ਮੈਂ ਹਰਪ੍ਰੀਤ ਕੌਰ ਘੱਗਾ, ਆਪਾਂ ਇਸ ਟਾਈਮ ਖੜ੍ਹੇ ਹਾਂ ਘੱਗੇ ਖੜ੍ਹੇ ਹਾਂ ਇਸ ਟਾਈਮ। ਦੇਖ ਸਕਦੇ ਤੁਸੀਂ, ਕਿਸਾਨਾਂ ਨੇ ਪੂਰਾ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕੀਤਾ ਹੈ। ਪੂਰਾ ਉਹਨਾਂ ਨੇ ਸੜਕ ਜਾਮ ਵੀ ਇੱਥੇ ਕੀਤੀ ਹੋਈ ਹੈ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਇੱਥੇ ਰੋਡ ਤੋਂ ਲੰਘਣ ਨਹੀਂ ਦੇਣਾ। ਜੋ ਸਾਡੇ ਹੱਕ ਨੇ, ਅਸੀਂ ਇੱਥੋਂ ਲੈ ਕੇ ਜਾਵਾਂਗੇ।
ਮੁਰਦਾਬਾਦ, ਮੁਰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੀਡਰਾਂ ਦੀਆਂ ਪੱਗਾਂ ਉਤਾਰਨ ਵਾਲਾ
ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਗੱਡੀ ਰੋਕ ਕੇ
ਮੁਰਦਾਬਾਦ, ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆਪ ਦੱਸ।
ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਤੁਸੀਂ ਦੇਖ ਸਕਦੇ ਹੋ, ਕਿਸਾਨ ਸੜਕਾਂ ਤੇ ਉਤਰ ਆਏ ਨੇ। ਇਸ ਟਾਈਮ ਪੂਰਾ ਉਹ ਰੋਡ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ। ਤੁਸੀਂ ਦੇਖ ਸਕਦੇ ਹੋ, ਇਹ ਕਰ ਰਹੇ ਨੇ, ਪੂਰਾ ਪ੍ਰਦਰਸ਼ਨ ਇੱਥੇ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ ਅੰਕਲ, ਕੀ ਨਾਂ ਹੈ ਜੀ ਆਪਣਾ? ਠੀਕ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਬੀਬੀ ਵੀ ਆਪਣੇ ਵਿੱਚ ਇੱਥੇ ਮੌਜੂਦ ਹੈ। ਪੂਰਾ ਪ੍ਰਦਰਸ਼ਨ ਜੋ ਇੱਥੇ ਦਿਖਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ, ਕਿਸਾਨ ਹੈ ਪੂਰੇ ਇੱਥੇ ਸੜਕ ਦੇ ਵਿਚਾਲੇ ਖੜ੍ਹੇ ਹੋਏ ਨੇ। ਕੀ ਨਾਂ ਅੰਕਲ ਆਪਣਾ?
ਲਾਭ ਸਿੰਘ ਬਾਈ।
ਠੀਕ ਹੈ, ਤੁਸੀਂ ਇੱਥੇ ਕੀ ਪ੍ਰਦਰਸ਼ਨ ਕਰ ਰਹੇ ਹੋ? ਇੱਥੇ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰ ਰਹੇ ਹੋ ਤੁਸੀਂ ਇੱਥੇ?
ਵਿਰੋਧ ਕਰ ਰਹੇ ਹਾਂ ਬਾਈ ਪ੍ਰਨੀਤ ਕੌਰ ਦਾ ਡਟ ਕੇ। ਹਾਂ, ਸਾਡੇ
ਆਪਣੇ, ਠੀਕ ਹੈ, ਤੁਸੀਂ ਆਪਣੇ ਮੰਗਾਂ ਨੂੰ ਲੈ ਕੇ ਇੱਥੇ ਬੈਠੇ ਹੋ?
ਪੱਗਾਂ ਨੂੰ ਤਾਂ ਅੱਗੇ ਲੈ ਕੇ, ਪ੍ਰਨੀਤ ਕੌਰ ਦੇ ਨਿਰਭਉ ਪੱਗਾਂ ਕਰਕੇ ਬੈਠੇ ਆ, ਬੰਦੇ ਚੱਕ ਲਏ ਸਾਡੇ।
ਠੀਕ ਹੈ, ਠੀਕ ਹੈ।
ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਅਸੀਂ ਸਵੇਰ ਦੇ ਮਹਾਰਾਣੀ ਦੇ ਪ੍ਰੋਜੈਕਟ ਤੇ ਲੱਗੇ ਹਾਂ। ਮਹਾਰਾਣੀ ਸਾਡੇ ਪਾਤੜਾਂ ਬਲਾਕ 'ਚ ਆਈ ਹੈ। ਸਾਡੀ ਜਥੇਬੰਦੀ ਕੰਨੀਓਂ, ਸੰਯੁਕਤ ਮੋਰਚੇ ਕੰਨੀਓਂ ਫੈਸਲਾ ਵੀ ਜਿਹੜਾ ਭਾਜਪਾ ਦਾ ਲੀਡਰ ਕੋਈ ਵੀ ਬਲਾਕਾਂ 'ਚ ਆਵੇ, ਉਹਨਾਂ ਦਾ ਰੋਸ ਕਰਨਾ ਹੈ। ਰੋਸ ਮੁਜ਼ਾਹਰੇ ਕਰਕੇ ਨਾਅਰੇ ਕਰਨੇ ਨੇ, ਉਹਨਾਂ ਨੂੰ ਜਵਾਬ ਸਵਾਲ ਪੁੱਛਣਾ ਹੈ। ਪੁਲਿਸ ਸਾਡੇ ਮਗਰ ਲੱਗੀ ਹੈ, ਤੜਕੇ ਸਾਨੂੰ ਕਿੱਲਾ ਕਿੱਲਾ, 2-2 ਕਿੱਲੇ ਪਰਾਂ ਰੋਕ ਲਾਉਂਦੀ ਹੈ। ਹੁਣ ਵੀ ਤੁਸੀਂ ਦੇਖਦੇ ਹੋ ਕਿੱਥੇ ਮਹਾਰਾਣੀ ਬੈਠੀ ਹੈ। ਅਸੀਂ 3 ਕਿੱਲੇ ਪਰਾਂ ਵੱਡੇ ਰੋਡ ਤੇ ਜਾਮ ਕਰਕੇ ਇਹਨਾਂ ਨੇ ਵੱਡਾ ਰੋਡ ਰੋਕਤਾ। ਅਸੀਂ ਆਪੋ ਆਪਣੇ ਘਰਾਂ ਨੂੰ ਜਾ ਰਹੇ ਤੇ ਤੜਕੇ ਦੇ ਭੁੱਖੇ ਤੇ ਹੋਏ ਹਾਂ, 9 ਵਜੇ ਦੇ ਅਸੀਂ ਗਏ ਹੋਏ ਹਾਂ ਵੀ ਚੱਲ ਆਪਣੇ ਘਰੇ ਜਾਂਦੇ ਹਾਂ। ਇਹਨਾਂ ਨੇ ਰੋਡ ਦੇ ਉੱਤੋਂ ਲੰਘਣ ਨਹੀਂ ਦਿੱਤਾ। ਜਦ ਅਸੀਂ ਲੰਘਣਾ ਚਾਹਿਆ, ਇਹਨਾਂ ਨੇ ਸਾਨੂੰ ਜੱਫਮ ਜੱਫੀ, ਧੱਕਮ ਧੱਕੀ, ਥੱਪੜ ਵੀ ਮਾਰਿਆ ਹੋਣਾ ਦੋ ਚਾਰਾਂ ਦੇ, ਸਾਡੀਆਂ ਪੱਗਾਂ ਵੀ ਉਤਾਰੀਆਂ ਨੇ। ਇਹ ਪ੍ਰਸ਼ਾਸਨ ਨੇ ਜਿਹੜੀ ਬੇਸਲੂਕੀ ਕੀਤੀ ਹੈ, ਇਹਦੀ ਅਸੀਂ ਮਾਫੀ ਮੰਗਾਵਾਂਗੇ, ਨਹੀਂ ਓਨਾ ਚਿਰ ਪੈਂਡਾ ਨਹੀਂ ਛੱਡਦੇ। ਔਰ ਰੋਡ ਹੈ ਜਿਹੜਾ ਜਾਮ ਰੱਖਾਂਗੇ, ਕਿਉਂਕਿ ਕੱਲ੍ਹ ਨੂੰ ਪੁਲਿਸ ਫੇਰ ਨਾ ਹੱਥ ਚੱਕ ਲੇ ਕਿਸੇ ਸਾਡੇ ਅਧਿਕਾਰੀ ਤੇ ਇਹਦੇ ਵਰਕਰ ਤੇ।
ਮੈਡਮ, ਕੀ ਨਾਮ ਹੈ ਜੀ ਆਪਣਾ?
ਪੁਲਿਸ ਦਾ।
ਮੇਰਾ ਨਾਮ ਚਰਨਜੀਤ ਕੌਰ ਧੂੜੀ ਹੈ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅਸੀਂ ਪਾਤੜਾਂ ਤੋਂ ਪ੍ਰਦਰਸ਼ਨ ਕਰਕੇ ਆ ਰਹੇ ਸੀਗੇ ਜੀ। ਸ਼ਾਂਤਮਈ ਪ੍ਰਦਰਸ਼ਨ ਸੀ ਸਾਡਾ। ਪਾਤੜਾਂ ਵੀ ਇੱਕ ਦੂਰ ਰੁਕ ਕੇ ਅਸੀਂ ਪ੍ਰਦਰਸ਼ਨ ਕਰ ਰਹੇ ਸੀਗੇ, ਕਿਉਂਕਿ ਸਾਡਾ ਸੰਯੁਕਤ ਮੋਰਚੇ ਵੱਲੋਂ ਬੀਜੇਪੀ ਦਾ ਵਿਰੋਧ ਕਰਨ ਦਾ ਸੱਦਾ ਹੈ। ਅਸੀਂ ਇੱਥੇ ਆਪਦੇ ਘਰਾਂ ਨੂੰ ਜਾਣ ਵਾਸਤੇ ਆ ਰਹੇ ਸੀ, ਉੱਥੋਂ ਬੰਦ ਕਰਤਾ ਸੀ ਕਿ ਵੀ ਅਸੀਂ ਨਹੀਂ ਰੁਕਦੇ, ਅਸੀਂ ਸਾਈਡ ਤੇ ਰੁਕਾਂਗੇ ਵੀ ਸਾਨੂੰ ਲੰਘ ਜਾਣ ਦਿਓ। ਤੇ ਉਹਨਾਂ ਨੇ ਧੱਕਾ ਮੁੱਕੀ ਕੀਤੀ, ਸਾਡੇ ਜਥੇਬੰਦੀ ਦੇ ਲੀਡਰਾਂ ਦੀਆਂ ਪੱਗਾਂ ਉਤਾਰੀਆਂ ਗਈਆਂ, ਥੱਪੜ ਮਾਰੇ ਗਏ। ਤੇ ਜਦੋਂ ਅਸੀਂ ਇੱਥੇ ਵਿਰੋਧ ਕਰਨਾ ਚਾਹੇ ਵੀ ਅਸੀਂ ਬੈਠ ਕੇ ਵਿਰੋਧ ਕਰਾਂਗੇ, ਤਾਂ ਡਿਪਟੀ ਸਾਹਿਬ ਵੱਲੋਂ ਚੱਕ ਚੱਕ ਕੇ ਉਹਨਾਂ ਨੂੰ ਪਰਾਂ ਸਿੱਟਿਆ ਗਿਆ। ਇਹਨਾਂ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ। ਜਾਂ ਤਾਂ ਡਿਪਟੀ ਨੂੰ ਇੱਥੋਂ ਬਰਖਾਸਤ ਕਰਨ ਜਾਂ ਆ ਕੇ ਸਾਡੇ ਜਥੇਬੰਦੀ ਦੇ ਲੀਡਰ ਤੋਂ ਮਾਫੀ ਮੰਗਣ। ਇਹ ਬਿਲਕੁਲ ਗੁੰਡਾਗਰਦੀ ਹੈ ਜੀ ਪੁਲਿਸ ਦੀ, ਧੱਕਾਸ਼ਾਹੀ ਹੈ ਸ਼ਰੇਆਮ। ਮੈਂ ਪੰਜਾਬ ਸਰਕਾਰ ਭਗਵੰਤ ਮਾਨ ਨੂੰ ਵੀ ਕਹਿੰਦੀ ਹਾਂ ਕਿ ਇਹਨਾਂ ਦੇ ਲਗਾਮ ਪਾ ਕੇ ਰੱਖੋ, ਇਹ ਨਾ ਹੋਵੇ ਕਿ ਆਉਣ ਵਾਲੇ ਇਲੈਕਸ਼ਨਾਂ 'ਚ ਤੁਹਾਡਾ ਨੁਕਸਾਨ ਹੋਵੇ।
ਕਿਸਾਨ ਜਥੇਬੰਦੀ ਨੇ, ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦਾ ਜਿਹੜਾ ਉਹ ਵਿਰੋਧ ਕੀਤਾ ਜਾਂਦਾ ਹੈ। ਪਹਿਲਾਂ ਪਾਤੜਾਂ ਵੀ ਇਹਨਾਂ ਦਾ ਵਿਰੋਧ ਹੋਇਆ, ਪਰ ਉੱਥੇ ਇੱਕ ਉਲੀਕਿਆ ਹੋਇਆ ਪ੍ਰੋਗਰਾਮ ਸੀਗਾ, ਇੱਥੇ ਸੀ ਜਿਹੜਾ ਅਣਉਲੀਕਿਆ ਪ੍ਰੋਗਰਾਮ ਸੀਗਾ। ਇਹ ਆਏ ਸੀਗੇ ਤੇ ਇਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ ਵੀ ਜੇ ਤੁਸੀਂ ਪ੍ਰੋਟੈਸਟ ਕਰਨਾ ਹੈ ਤਾਂ ਸਾਈਡ ਤੇ ਹੋ ਕੇ ਪ੍ਰੋਟੈਸਟ ਕਰੋ, ਤੁਹਾਡਾ ਆਪਣਾ ਅਧਿਕਾਰ ਹੈ। ਪਰ ਇਹ ਅੱਗੇ ਵਧਦੇ ਸੀਗੇ, ਉੱਧਰੋਂ ਉਹਨਾਂ ਦੇ ਲੋਕ ਵੀ ਅੱਗੇ ਸੀਗੇ। ਪੁਲਿਸ ਨੇ ਇਹਨਾਂ ਦੇ ਟਕਰਾਅ ਨੂੰ ਰੋਕਣ ਲਈ ਸਿਰਫ ਰੋਕਿਆ, ਕਿਸੇ ਨੇ ਕੋਈ ਧੱਕੇ ਨਹੀਂ ਮਾਰੇ, ਕਿਸੇ ਦੀ ਕੋਈ ਪੱਗ ਨਹੀਂ ਲਾਹੀ। ਆਪਸ ਦੇ ਵਿੱਚ ਜਦੋਂ ਕੋਈ ਜ਼ਿਆਦਾ ਬੰਦੇ ਹੁੰਦੇ ਨੇ, ਇੱਕ ਦੂਜੇ ਦੇ ਵਿੱਚ ਵੱਜ ਕੇ ਜਾਂ ਕੁਛ ਹੋਰ ਕਰਕੇ ਕਿਸੇ ਦਾ ਕੱਪੜਾ ਵੀ ਫਟ ਸਕਦਾ। ਮੈਂ ਕਿਸੇ ਦੀ ਪੱਗ ਲਾਹੀ ਨਹੀਂ ਦੇਖੀ, ਨਾ ਹੀ ਅਸੀਂ ਲਾਹੀ ਹੈ, ਨਾ ਹੀ ਪ੍ਰਸ਼ਾਸਨ ਨੇ ਇਹੋ ਜਿਹਾ ਕੁਛ ਕੀਤਾ।
ਹੁਣ ਇੱਧਰ ਜਿਸ ਤਰ੍ਹਾਂ ਬਣੇ ਹੋਏ ਨੇ ਵੀ ਜਿਹੜੇ ਬੰਦੇ, ਤੁਸੀਂ ਬੰਦੇ ਫੜੇ ਕਿੰਨੇ ਅਰੈਸਟ?
ਅਸੀਂ ਅਰੈਸਟ ਨਹੀਂ ਕੀਤੇ ਸੀ। ਉਹ ਸਿਰਫ ਇਹ ਸੀਗਾ ਵੀ ਕੀ ਗੱਲ ਹੈ, ਇਹਨਾਂ ਤੋਂ ਪੁੱਛਿਆ ਜਾਵੇ ਵੀ ਤੁਸੀਂ ਇਹਨਾਂ ਨੂੰ ਨਾ ਬਿਠਾਓ। ਸਿਰਫ ਸਾਈਡ ਦੇ ਉੱਤੇ ਬਿਠਾ ਲਿਆ ਸੀਗਾ, ਉੱਥੇ ਹੀ ਬੈਠੇ ਨੇ ਉਹ। ਤੇ ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ, ਉਹਨਾਂ ਕਰਕੇ ਹੀ ਸਾਰੀ ਇਹ ਗੱਲ ਵਧੀ ਵੀ ਉਹ ਅੱਗੇ ਵਧਣਾ ਚਾਹੁੰਦੇ ਸੀ। ਅਸੀਂ ਕਿਹਾ ਵੀ ਤੁਸੀਂ ਇੱਥੇ ਅੱਗੇ ਨਾ ਵਧੋ, ਅੱਗੇ ਸਾਈਡ ਤੇ ਹੋ ਕੇ ਤੁਸੀਂ ਆਪਣਾ ਪ੍ਰੋਟੈਸਟ ਕਰ ਲਓ, ਤੁਸੀਂ ਅੱਗੇ ਨਾ ਵਧੋ, ਤਾਂ ਜੋ ਮੂਹਰਲੇ ਬੰਦੇ ਨੇ ਇਹਨਾਂ ਨਾਲ ਲੜਾਈ ਝਗੜਾ ਨਾ ਹੋ ਜੇ। ਉਸ ਲੜਾਈ ਝਗੜੇ ਨੂੰ ਰੋਕਣ ਲਈ ਸਿਰਫ ਅਸੀਂ ਉਹਨਾਂ ਨੂੰ ਰੋਕਿਆ ਹੀ ਹੈ।
ਹੁਣ ਜਿਹੜੀ ਇਹਦੀ ਕਿਸਾਨਾਂ ਦੀ ਮੰਗ ਹੈ ਵੀ ਜਿਹੜੇ ਬੰਦੇ ਫੜੇ ਨੇ ਉਹ ਅਰੈਸਟ ਕੀਤੇ ਨੇ, ਉਹ ਛੱਡੇ ਜਾਣ। ਸੈਕਿੰਡ, ਜਿਹੜੀ ਉਹਨਾਂ ਦੀ ਧੱਕੇ ਮੁੱਕੀ ਨਾਲ ਪੱਗ ਲੱਥੀ ਹੈ, ਉਹਦੇ ਵੀ ਜਿਹੜੇ ਵੀ ਅਫਸਰ ਨੇ ਲਾਹੀ ਹੈ ਉਹ ਵਾਪਸ ਮੰਗੇ।
ਪੱਤਰਕਾਰ ਸਾਹਿਬ, ਮੈਂ ਇਸ ਦਾ ਆਲਰੇਡੀ ਪਹਿਲਾਂ ਕਈ ਵਾਰੀ ਜਵਾਬ ਦੇ ਚੁੱਕਿਆ ਵੀ ਕਿਸੇ ਨੇ ਪੱਗ ਨਹੀਂ ਲਾਹੀ। ਵਾਰ-ਵਾਰ ਸਵਾਲ ਇਹ ਨਾ ਕਰੋ, ਨਾ ਹੀ ਅਸੀਂ ਬੰਦੇ ਫੜੇ ਨੇ, ਇਹਦਾ ਵੀ ਮੈਂ ਪਹਿਲਾਂ ਜਵਾਬ ਦੇ ਚੁੱਕਿਆ।
ਕੋਈ ਬੰਦਾ ਨਹੀਂ ਫੜਿਆ ਇਸ ਟਾਈਮ। ਉਹ ਕਹਿੰਦੇ ਦੋ ਬੰਦੇ ਸਾਡੇ ਅਰੈਸਟ।
ਮੈਂ ਆਲਰੇਡੀ ਬੋਲ ਚੁੱਕਿਆ ਜੀ ਪਹਿਲਾਂ ਇਹ।